ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆ ਦੇਖੋ ਜੀ, ਇੱਥੋਂ ਸਾਰਾ ਸਾਫ਼ ਕਰਤੀ ਹੈ ਜੀ ਰਾਹਦਾਰੀ। ਆ ਲੈਂਟਰ ਪਾਇਆ ਸੀ ਆਪਾਂ ਵਾਧੂ ਇੱਧਰ ਡੰਗਰਾਂ ਵੱਲ। ਆ ਦੇਖੋ, ਬੱਚੇ ਸਕੂਲੋਂ ਆ ਗਏ ਆ, ਰੋਟੀ ਪਾਣੀ ਖਾ ਲਿਆ ਉਹਨਾਂ ਨੇ ਜੀ। ਹੁਣ ਇੱਧਰ ਸਾਡੇ ਤੂੜੀ ਦਾ ਕੁੱਪ ਸੀ ਪਹਿਲਾਂ, ਮੈਂ ਤੁਹਾਨੂੰ ਦੱਸਿਆ ਸੀ। ਆ ਦੇਖੋ, ਉੱਥੋਂ ਤੂੜੀ ਚੱਕਤੀ। ਹਾਂਜੀ, ਆ ਦੇਖੋ ਨਿਆਣੇ ਆਪਣੇ ਪਾਪਾ ਦੇ ਨਾਲ ਟਰੈਕਟਰ ਤੇ ਬੈਠੇ। ਉੱਚਾ ਨੀਵਾਂ ਥਾਂ ਸੀ ਜੀ ਡੰਗਰਾਂ ਲਈ, ਹੁਣ ਸੈੱਟ ਕਰਨ ਲੱਗੇ ਆ। ਪਲੀਜ਼ ਤੁਸੀਂ ਜੀ ਸਾਡੀ ਵੀਡੀਓ ਨੂੰ ਸ਼ੇਅਰ, ਕਮੈਂਟ ਵਗੈਰਾ ਕਰਿਆ ਕਰੋ ਜੀ, ਸਾਨੂੰ ਲੋੜ ਆ ਜੀ ਤੁਹਾਡੀ। ਆ ਦੇਖੋ ਜੀ, ਦੇਖੋ ਜੀ ਬੱਚੇ ਲੱਗੇ ਹੋਏ। ਇੱਕ ਆਹ ਖੋਲੀ ਆ ਜੀ ਆਪਣੀ, ਇੱਕ ਉਹ ਪਰੇ ਆ ਜੀ, ਦੋ ਉਹ ਪਰੇ ਆ ਜੀ। ਡੰਗਰ ਕੁਛ ਬਾਹਰ ਬੱਝੇ ਹੋਏ ਆ ਜੀ। ਉਹ ਦੇਖੋ ਜੀ, ਆਹ ਦੇਖੋ ਮਿਹਨਤੀ ਪਰਿਵਾਰ ਹੈ ਜੀ ਇਹ ਬਹੁਤ, ਹੁਣ ਲੱਗੇ ਆ ਜੀ ਇਹ। ਆਹ ਦੇਖੋ ਜੀ, ਬਾਕੀ ਸੋ ਜੀ ਇੱਕ ਮੁੱਦਾ ਮੈਂ ਤੁਹਾਡੇ ਸਾਹਮਣੇ ਕਰਨ ਲੱਗੀ, ਇੱਕ ਜਿਹੜੀ ਆਪਣੇ ਸੰਸਥਾ ਹੈਗੀ ਹੈ ਜੀ, ਸੇਵਾ ਸੰਭਾਲ ਸੰਸਥਾ, ਮੈਂ ਉਹਨਾਂ ਦੀ ਵੀਡੀਓ ਦੇਖੀ ਇੱਕ ਜੀ। ਉਹ ਵੀਡੀਓ ਦੇਖੀ ਮੈਂ ਤਾਂ ਉਹਦੇ ਵਿੱਚ ਇੱਕ ਖੁਸ਼ੀ, ਖੁਸ਼ੀ ਕੁੜੀ ਦਾ ਨਾਂ ਸੀ ਨਾ, ਉਹਦਾ ਜ਼ਿਕਰ ਹੁੰਦਾ ਜੀ। ਗਿਆਰਾਂ ਸਾਲ ਦੀ ਕੁੜੀ ਵਿਚਾਰੀ ਗਰਭਵਤੀ ਹੋ ਜਾਂਦੀ ਹੈ ਜੀ। ਇਹ ਦੇਖੋ ਜੀ, ਇੱਦਾਂ ਦੀਆਂ ਜਿਹੜੀਆਂ ਘਟਨਾਵਾਂ ਹੁੰਦੀਆਂ ਜੀ, ਸਮਾਜ ਸਮਾਜ ਆ ਨਾ ਜਿਹੜਾ ਇਹ ਆਪਣਾ ਆਪਣਾ ਸਮਾਜ ਜ਼ਿੰਮੇਵਾਰ ਆ। ਮੈਂ ਤਾਂ ਇਹ ਦੇਖ ਕੇ ਕੁਛ ਕਰਨੀ ਆ ਵੀ ਕਿਸੇ ਨੇ ਦੇਖਿਆ ਹੀ ਨਹੀਂ ਉਹ ਕੁੜੀ ਵਿਚਾਰੀ ਨੂੰ। ਹੈਂ, ਆਪਾਂ ਤਾਂ ਗੱਲਾਂ ਕਰਦੇ ਹਾਂ ਵੀ ਨਸ਼ਾ ਚਿੱਟਾ ਪਤਾ ਨਹੀਂ ਲੱਗਦਾ ਜੀ ਕੌਣ ਵੇਚਦਾ ਆ, ਕੌਣ ਲੈਂਦਾ ਆ, ਕੋ ਉਹੀ ਪਤਾ ਲੱਗਦਾ ਆ ਜਿਹਦੇ ਘਰ ਦੇ ਵਿੱਚ ਖਾਂਦੇ ਆ ਅਤੇ ਉਹਦਾ ਸਮਾਨ ਜਦੋਂ ਘਰ ਦਾ ਵਿਕਦਾ ਆ, ਉਹਨਾਂ ਦੇ ਪਤਾ ਲੱਗਦਾ ਕੀ ਹੁੰਦਾ। ਉਹ ਵਿਚਾਰੀ ਕੁੜੀ ਨੂੰ ਕਿਸੇ ਨੇ ਵੀ ਨਹੀਂ ਦੇਖਿਆ ਵੀ ਇਹ ਕਿਸ ਹਾਲ ਹੈਗੀ ਆ। ਇੰਨੇ ਲੋਕ ਅੰਨ੍ਹੇ ਹੋ ਗਏ ਹੈਂ, ਇੰਨੀਆਂ ਲੋਕਾਂ ਦੀਆਂ ਅੱਖਾਂ ਬੰਦ ਹੋ ਗਈਆਂ ਕਿ ਕਿਸੇ ਨੇ ਦੇਖਿਆ ਨਹੀਂ ਉਹ ਕੁੜੀ ਵਿਚਾਰੀ ਦਾ ਇਹ ਹਾਲ। ਮੈਨੂੰ ਜੀ ਇਸ ਗੱਲ ਦੀ ਮੈਂ ਸਖਤ ਨਿਖੇਧੀ ਕਰਦੀ ਹਾਂ, ਸਖਤ ਨਿੰਦਾ ਕਰਦੀ ਹਾਂ ਜੀ, ਜਦੋਂ ਇੱਦਾਂ ਦੀਆਂ ਘਟਨਾਵਾਂ ਹੁੰਦੀਆਂ ਆ। ਉਹ ਕੁੜੀ ਵਿਚਾਰੀ ਵਾਰ-ਵਾਰ, ਹੁਣ ਚਲੋ ਜੀ ਮਿੰਟੂ ਹੁਣੀ ਸੇਵਾ ਸੰਭਾਲ ਵਾਲੇ ਆ, ਮੈਂ ਉਹਨਾਂ ਦੀ ਇੱਜ਼ਤ ਕਰਦੀ ਹਾਂ, ਗੁਰਪ੍ਰੀਤ ਭਾਜੀ ਵੀ ਉਹ ਇੱਦਾਂ ਦੇ ਮੁੱਦੇ ਜੀ ਸੰਭਾਲ ਲੈਂਦੇ ਆ, ਪਰ ਬੇੜਾ ਗਰਕ ਹੋਇਆ ਆ ਸਾਡੀ ਦੁਨੀਆ ਦਾ। ਕਿਸੇ ਨੇ ਉਸ ਕੁੜੀ ਵਿਚਾਰੀ ਨੂੰ ਦੇਖਿਆ ਨਹੀਂ। ਮੈਨੂੰ ਤਾਂ ਤਰਸ ਆਉਂਦਾ ਜੀ, ਸਾਡੇ ਵੀ ਧੀਆਂ ਜੀ, ਅਸੀਂ ਵੀ ਧੀਆਂ ਪਾਲੀਆਂ ਆ ਜੀ। ਅਗਾਂਹ ਹੁਣ ਮੇਰੀਆਂ ਦੋ ਧੀਆਂ ਜੀ, ਤਿੰਨ ਛੋਟੀਆਂ ਛੋਟੀਆਂ ਜੀ।
ਬਹੁਤ ਇੱਦਾਂ ਸਮਾਜ ਦੇ ਵਿੱਚ ਅਸੀਂ ਕਿੱਦਾਂ ਵਿਚਰਨਾ, ਕੀ ਸਾਡੇ ਨਾਲ ਵਾਪਰਨਾ, ਕੀ ਹੋਣਾ ਕੀ ਨਹੀਂ। ਲੋਕਾਂ ਨੇ ਅੱਖਾਂ ਬੰਦ ਕੀਤੀਆਂ ਸੀ, ਕੋਈ ਪਿੰਡ ਦਾ ਨਹੀਂ ਸੀ, ਕੋਈ ਆਲੇ ਦੁਆਲੇ ਦਾ ਨਹੀਂ ਸੀ ਜਿਹੜਾ ਉਸ ਬੱਚੀ ਨੂੰ ਦੇਖਦਾ ਕਿ ਕਿਹੜੀ ਤਕਲੀਫ 'ਚੋਂ ਗੁਜ਼ਰ ਰਹੀ ਆ, ਕੀ ਗੱਲ ਆ ਜੀ। ਕਿਸੇ ਨੂੰ ਪਤਾ ਨਹੀਂ ਲੱਗਿਆ ਜੀ।
ਬਾਅਦ ਚ ਦਿਖਾਵਾਂਗੇ ਕਿਹੋ ਜਿਹਾ ਬਣਾਇਆ।
ਜੀ ਇਹਨਾਂ ਹਾਂ ਠੀਕ ਹੈ, ਹਾਂਜੀ।
ਡੰਗਰਾਂ ਥੱਲੇ ਗਾਰਾ ਸੀ, ਤਾਂ ਕਰਕੇ ਅੱਜ ਇਸ ਵਿੱਚ ਟਰੈਕਟਰ ਟੋਏ ਪੈ ਗਏ ਸੀਗੇ, ਹੁਣ ਬਾਅਦ ਚ ਪੱਧਰ ਕਰਕੇ।
ਸੋ ਜੀ ਹਾਂਜੀ ਠੀਕ ਆ ਜੀ। ਬਾਕੀ ਮੈਂ ਇਹ ਗੱਲ ਇਹ ਕੱਟਦੀ ਹਾਂ ਜੀ। ਅਵਤਾਰ ਸਿੰਘ ਜੀ ਹੁਣੀ ਬੋਲ ਰਹੇ ਆ, ਉਹ ਕਹਿੰਦੇ ਆ ਵੀ ਅਸੀਂ ਤੁਹਾਨੂੰ ਵੀ ਇਹ ਡੰਗਰਾਂ ਥੱਲੇ ਜਿਹੜਾ ਆਪਾਂ ਟਿੱਲਰ ਫੇਰਦੇ ਹਾਂ, ਉਹ ਇਸ ਕਰਕੇ ਫੇਰਦੇ ਆ, ਇੱਥੇ ਪਹਿਲਾਂ ਕੁੱਪ ਸੀ, ਆਲੇ ਦੁਆਲੇ ਪਾਣੀ ਖੜ੍ਹ ਖੜ੍ਹ ਜਾਂਦਾ ਸੀਗਾ ਅਤੇ ਇਹ ਡੰਗਰਾਂ ਦੇ ਥੱਲਿਓਂ ਜਿਹੜਾ ਸਾਰਾ ਇੱਕੋ ਜਿਹਾ ਹੋ ਜਾਊਗਾ, ਜਿਹੜਾ ਡੰਗਰਾਂ ਥੱਲੇ ਟੋਏ ਨਾ ਪੈਣਗੇ ਜੀ। ਹਾਂਜੀ, ਇਹ ਨਵਾਂ ਜਾਣੀ ਮਕਾਨ ਬਣਿਆ ਸੀ ਕਰਕੇ ਨਾ ਕਾਫੀ ਜਾਣੀ ਡਿਸਟਰਬਿੰਗ ਜਿਹੀ ਹੋਈ ਸੀ। ਹੁਣ ਅਵਤਾਰ ਸਿੰਘ ਜੀ ਹੁਣੀ ਪਹਿਲਾਂ ਝੋਨੇ 'ਚ ਵਿਅਸਤ ਸੀਗੇ, ਤਾਂ ਤੁਹਾਨੂੰ ਪਤਾ ਉਹ ਇਕੱਲੇ ਸੀਗੇ, ਨਿਆਣੇ ਨਾਲ ਬਸ ਉਹਨਾਂ ਦੀ ਹੈਲਪ ਕਰਦੇ ਆ, ਜਾਂ ਨਿਆਣਿਆਂ ਦੇ ਨਾਨਾ ਜੀ ਉਹ ਤਾਂ ਬਿਮਾਰ ਰਹਿੰਦੇ ਆ, ਮਾੜਾ ਮੋਟਾ ਚਲੋ ਹੱਥ ਪੱਲਾ ਕਿਤੇ ਪਸ਼ੂਆਂ ਪਸ਼ੂਆਂ 'ਚ ਪਾ ਦਿੰਦੇ, ਬਟ ਕੰਮ ਸਾਰਾ ਇਹਨਾਂ ਦੇ।
ਡੰਗਰਾਂ ਵਾਸਤੇ ਕੱਚਾ ਥਾਂ ਵੀ ਜ਼ਰੂਰੀ ਆ, ਤਾਂ ਕਰਕੇ
ਹਾਂ ਹਾਂਜੀ, ਅਤੇ ਸਾਰਾ ਕੰਮ ਹੁਣ ਇਹਨਾਂ ਦੇ ਇਕੱਲਿਆਂ ਦੇ ਸਿਰ 'ਤੇ ਹੀ ਆ ਜੀ। ਹੁਣ ਤੁਸੀਂ ਦੇਖੋ ਇਹਨਾਂ ਨੂੰ ਲੱਗਿਆ ਵੀ ਜਾਣੀ ਟਾਈਮ ਤਾਂ ਇਹ ਬਹੁਤ ਦੇਖਦੇ ਰਹਿੰਦੇ ਆ ਸਾਰੀ, ਜਾਣੀ ਦੇਖ ਰੇਖ ਇਹਨਾਂ ਦੀ ਹੁੰਦੀ ਆ, ਜਾਣੀ ਕੰਮ ਇਹ ਦੇਖ ਰੇਖ ਕਰਕੇ ਸਾਰਾ ਡੰਗਰਾਂ ਦਾ ਵੀ ਇਹ ਸੰਭਾਲਦੇ ਕਰਦੇ ਆ। ਚਲੋ ਉਹ ਕੰਮ ਵੀ ਆਹ ਕੰਮ ਕਰਨਾ ਆ, ਆਹ ਫੀਡ ਪਾਉਣੀ ਆ, ਆਹ ਦਵਾਈ ਪਾਉਣੀ ਆ, ਇੱਦਾਂ ਚਾਰਾ ਪਾਉਣਾ ਆ, ਚਲੋ ਹੈਲਪ ਇਹਨਾਂ ਦੀ ਫੈਮਿਲੀ ਸਾਰੀ ਇਹਨਾਂ ਦੇ ਨਾਲ ਕਰਦੀ ਆ, ਬਟ ਇਹਨਾਂ ਦੇ ਸਿਰ 'ਤੇ ਸਾਰਾ ਆ। ਹੁਣ ਦੇਖੋ ਆਹ ਪਸ਼ੂਆਂ ਥੱਲੇ ਪੱਧਰਾ ਹੋ ਜਾਊਗਾ, ਠੀਕ ਹੈ ਨਾ। ਇੱਕ ਹੁਣ ਮੱਛਰ ਮੁੱਛਰ ਵੀ ਗਾਂਹ ਬਹੁਤ ਆ ਜਾਣਾ ਨਾ। ਬਾਕੀ ਜੀ ਇਹਨਾਂ ਦਾ ਪਿਆਰ ਹੀ ਬਹੁਤ ਆ ਡੰਗਰਾਂ ਨਾਲ। ਇਹ ਇਹਨਾਂ ਨੂੰ ਡੰਗਰਾਂ ਨੇ ਇੱਥੇ ਤੱਕ ਲਿਆਂਦਾ ਆ, ਕਿਸੇ ਦੀ ਇਹਨਾਂ ਨੇ ਹੈਲਪ ਨਹੀਂ ਲਈ ਅੱਜ ਤੱਕ, ਨਾ ਹੀ ਪਰਮਾਤਮਾ ਇਹ ਕਹਿੰਦੇ ਆ ਵੀ ਮੈਨੂੰ ਵੀ ਜ਼ਰੂਰਤ ਪਵੇ। ਬਸ ਇਹ ਇੱਕ ਮਿਸਾਲ ਕਾਇਮ ਕਰਨਾ ਚਾਹੁੰਦੇ ਆ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਵੀ ਮਿਹਨਤ ਕਰਕੇ ਕੀ ਨਹੀਂ ਹੁੰਦਾ। ਬਸ ਇਹੀ ਦੱਸਣਾ ਚਾਹੁੰਦੇ ਆ ਕਿ ਜਿਹੜੇ ਆਪਾਂ ਲੋਕ ਇੰਡੀਆ ਛੱਡ ਕੇ ਬਾਹਰ ਨੂੰ ਜਾਂਦੇ ਹਾਂ, ਜ਼ਮੀਨਾਂ ਵੇਚ ਕੇ ਜਾਂਦੇ ਹਾਂ, ਬਸ ਇਹਨਾਂ ਦੇ ਇਹੀ ਆ ਕਿ ਮੇਰੇ ਦੇਸ਼, ਮੇਰੇ ਪੰਜਾਬ ਦੇ ਵਿੱਚ ਲੋਕ ਮਿਹਨਤ ਕਰਕੇ ਆਪਣੇ ਆਪ ਨੂੰ ਬਣਾਉਣ, ਠੀਕ ਹੈ ਨਾ, ਵੀ ਲੋਕੀ ਭੱਜਣ ਨਾ ਇੱਥੋਂ, ਆਪਣਾ ਪੰਜਾਬ ਛੱਡ ਕੇ ਨਾ ਭੱਜਣ। ਬਸ ਇਹਨਾਂ ਦਾ ਇਹੀ ਦਿਲੋਂ ਖੁਆਇਸ਼ ਆ, ਕੋਈ ਨਸ਼ੇੜੀ ਨਾ ਹੋਵੇ। ਬਟ ਇਹਨਾਂ ਦੀ ਕਿਉਂ ਤੁਹਾਨੂੰ ਪਤਾ ਨਾ ਨਸ਼ਿਆਂ ਦੇ ਪਿੱਛੇ ਬਹੁਤ ਵੱਡੇ ਵੱਡੇ ਹੱਥ ਵਾ, ਹੈ ਨਾ। ਆਪਾਂ ਕੁਛ ਕਰ ਨਹੀਂ ਸਕਦੇ, ਜੇ ਕਰਦੇ ਹਾਂ ਕਿ ਆਪਣੇ ਨਾਲ ਕੋਈ ਤੁਰਦਾ ਨਹੀਂ ਹੈਗਾ। ਸੋ ਬਸ ਇਹਨਾਂ ਨੇ ਹੁਣ ਇੱਕ ਇੱਕ ਏਮ ਬਣਾ ਲਿਆ ਆਪਣੀ ਮਿਹਨਤ ਨੂੰ, ਆਪਣੇ ਬੱਚਿਆਂ ਨੂੰ ਆਪਣੇ ਨਾਲ ਇਹਨਾਂ ਨੇ ਵੀ ਜਾਣੀ ਐਡ ਕਰ ਲਿਆ ਵੀ ਮੇਰੇ ਬੱਚੇ ਵੀ ਮਿਹਨਤ ਕਰਨਗੇ, ਮੇਰੇ ਬੱਚਿਆਂ ਵੱਲ ਦੇਖ ਕੇ ਬਾਕੀ ਲੋਕ ਆਪਣੇ ਬੱਚਿਆਂ ਨੂੰ ਮਿਹਨਤ 'ਚ ਪਾਉਣਗੇ। ਬਸ ਇਹ ਜਿੱਦਾਂ ਜਿੱਦਾਂ ਇਹਨਾਂ ਦੀ ਜੋ ਵੀ ਅਪਡੇਟ ਆ, ਇਹਨਾਂ ਨੇ ਕੀ ਕਮਾਇਆ, ਕੀ ਬਣਾਇਆ, ਇਹ ਸਾਰੀ ਅਪਡੇਟ ਤੁਹਾਨੂੰ ਇਹ ਜਾਣੀ YouTube 'ਤੇ ਦੇਣਗੇ। ਬਸ ਇਹ ਕਿਉਂਕਿ ਹੁਣ ਚੀਕ ਚੀਕ ਕੇ ਲੋਕਾਂ ਨੂੰ ਤਾਂ ਦੱਸ ਨਹੀਂ ਸਕਦੇ, ਸਮਝਾ ਨਹੀਂ ਸਕਦੇ। ਇਹ ਜਿਹੜਾ ਸੋਸ਼ਲ ਮੀਡੀਆ ਆ, ਇਹਨਾਂ ਨੂੰ ਇਹ ਹੁਣ ਵਧੀਆ ਲੱਗਿਆ ਵੀ ਹਾਂ ਇਹ ਸੋਸ਼ਲ ਮੀਡੀਆ 'ਤੇ ਆਪਾਂ ਆਪਣੇ ਮਨ ਦੀ ਗੱਲ ਕਰ ਸਕਦੇ ਹਾਂ, ਆਪਾਂ ਆਪਾਂ ਨੂੰ ਕੁਛ ਆਪਾਂ ਲੋਕਾਂ ਨੂੰ ਕੁਛ ਕਰਕੇ ਦਿਖਾ ਸਕਦੇ ਹਾਂ। ਬਸ ਚਲੋ ਮਾੜਾ ਮੋਟਾ ਮੈਂ ਨਾਲ ਫੋਨ ਫਾਨ ਫੜ ਲੈਂਦੀ ਹਾਂ, ਕੈਮਰਾ ਜਿਹਾ ਘੁਮਾ ਦਿੰਦੀ ਹਾਂ, ਠੀਕ ਹੈ ਨਾ। ਅਤੇ ਵੀ ਬਸ ਹੁਣ ਇਹਨਾਂ ਦਾ ਮਕਸਦ ਇਹੀ ਆ ਕਿ ਮੈਂ ਲੋਕਾਂ ਲਈ ਕੁਛ ਕਰਨਾ ਆ ਤਾਂ ਮੈਂ ਲੋਕਾਂ ਨੂੰ ਪਹਿਲਾਂ ਕਰਕੇ ਦਿਖਾ ਲੈਣਾ ਆ। ਮੈਨੂੰ ਦੇਖ ਕੇ, ਮੇਰੇ ਬੱਚਿਆਂ ਨੂੰ ਦੇਖ ਕੇ ਲੋਕੀ ਸੇਧ ਲੈਣ, ਲੋਕ ਆਪਣੇ ਬੱਚਿਆਂ ਨੂੰ ਪੜ੍ਹਾਈ ਦੇ ਨਾਲ ਨਾਲ ਆਪਣੇ ਨਾਲ ਜੁੜੇ ਕਿੱਤੇ ਦੇ ਵਿੱਚ ਵੀ ਵੀ ਨਾਲ ਜੋੜ ਸਕਣ, ਠੀਕ ਹੈ ਨਾ। ਬਸ ਇਹਨਾਂ ਨੂੰ ਤਕਲੀਫ ਲੱਗਦੀ ਹੈ ਜਦੋਂ ਕੋਈ ਜ਼ਮੀਨ ਜਾਇਦਾਦ ਵੇਚ ਕੇ ਬਾਹਰ ਜਾਂਦਾ ਆ, ਕਿਉਂਕਿ ਕਈ ਚੀਜ਼ਾਂ ਹੁੰਦੀਆਂ ਆ, ਕਈ ਬੰਦੇ ਦੀਆਂ ਰੀਝਾਂ ਹੁੰਦੀਆਂ ਆ, ਬੰਦਾ ਗਵਾ ਚੁੱਕਿਆ ਹੁੰਦਾ ਆ, ਵੀ ਉਹ ਕਹਿੰਦਾ ਵੀ ਦੂਸਰੇ ਦੂਸਰਾ ਜਾਣਾ ਇਹ ਚੀਜ਼ ਨਾ ਕਰੇ, ਠੀਕ ਹੈ ਨਾ। ਕਦੀ ਆਪਣਿਆਂ ਤੋਂ, ਕਦੀ ਬੇਗਾਨਿਆਂ ਤੋਂ ਜਦੋਂ ਬੰਦਾ ਧੋਖਾ ਖਾ ਖਾ ਕੇ ਉੱਠਦਾ ਨਾ, ਫਿਰ ਉਹ ਚੀਜ਼ਾਂ ਨੂੰ ਜ਼ਿਆਦਾ ਵੀ ਸੀਰੀਅਸਲੀ ਲੈ ਕੇ ਚੱਲਦਾ ਫਿਰ ਬੰਦਾ। ਹਾਂਜੀ, ਹੋਰ ਜੀ, ਵੀਡੀਓ ਵਧੀਆ ਲੱਗੀ ਤਾਂ ਸਾਨੂੰ ਆਪਣਾ ਸੁਝਾਅ ਜ਼ਰੂਰ ਦੱਸਿਓ ਜੀ, ਅਸੀਂ ਠੀਕ ਕਰ ਰਹੇ ਹਾਂ ਜਾਂ ਗਲਤ ਕਰ ਰਹੇ ਹਾਂ ਜੀ। ਸਾਡੀ ਵੀ ਵੀਡੀਓ ਨੂੰ ਜੀ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜਿਨ੍ਹਾਂ ਨੇ ਨਹੀਂ ਕੀਤਾ ਜੀ। ਤੁਹਾਨੂੰ ਕੁਝ ਵਧੀਆ ਹੀ ਦਿਖਾਵਾਂਗੇ, ਕੁਝ ਮਾੜਾ ਨਹੀਂ ਦਿਖਾਉਂਦੇ ਅਸੀਂ ਜੀ। ਬਸ ਸਾਡੇ ਨਾਲ ਜੁੜੋ, ਸਾਡੇ ਬੱਚਿਆਂ ਦੀ ਹੌਸਲਾ ਵਧਾਈ ਕਰੋ। ਹਾਂਜੀ, ਆਹ ਦੇਖੋ ਜੀ, ਉਹ ਜਤਿੰਦਰ ਕੌਰ ਆ, ਅਵਤਾਰ ਸਿੰਘ ਦੀ ਵਾਈਫ ਆ ਜੀ, ਉਹ ਅਰਮਾਨ ਸਿੰਘ ਆ ਜੀ। ਇਹ ਬੂਟਾ ਇਹਨਾਂ ਨੇ ਲਾਇਆ ਸੀ ਤੇ ਉਹ ਤੂੜੀ ਵਾਲਾ ਕੁੱਪ ਲਾਉਣ ਕਰਕੇ ਬੂਟਾ ਸੁੱਕ ਗਿਆ ਜੀ। ਹੁਣ ਪੱਟਦੇ ਵੀ ਆ ਤਾਂ ਜਾਣੀ ਵਧੀਆ ਜਿਹਾ ਨਹੀਂ ਲੱਗਦਾ ਕਿ ਬੂਟਾ ਸਾਡਾ ਪਲਿਆ ਨਹੀਂ, ਕਿਉਂਕਿ ਬੂਟਿਆਂ ਨਾਲ ਇਹਨਾਂ ਦਾ ਬਹੁਤ ਜ਼ਿਆਦਾ ਪਿਆਰ ਆ। ਆਹ ਦੇਖੋ ਸਾਡੀਆਂ ਚੁਲਬੁਲੀਆਂ ਮੈਡਮਾਂ ਦੋਏ ਪਾਪਾ ਦੇ ਨਾਲ ਬੈਠੀਆਂ ਨੇ। ਹਾਂਜੀ, ਹੁਣ ਅਵਤਾਰ ਸਿੰਘ ਵੀ ਕੁਛ ਤੁਹਾਨੂੰ ਦੱਸਣਗੇ, ਕੋਈ ਗੱਲ ਕਰਨਗੇ, ਬਸ ਇਹਨਾਂ 'ਤੇ ਡਿਪੈਂਡ ਕਰਦਾ, ਕਿਉਂਕਿ ਹਾਲੇ ਇਹਨਾਂ ਦਾ ਕੰਮ ਬਹੁਤ ਆ ਜੀ। ਸਾਡੀਆਂ ਵੀਡੀਓ ਦੇਖਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ ਜੀ, ਸਾਨੂੰ ਸਾਨੂੰ ਲਾਈਕ ਕਰਿਆ ਕਰੋ ਕੀ ਅਸੀਂ ਸਹੀ ਕਰ ਰਹੇ ਹਾਂ ਜਾਂ ਗਲਤ ਕਰ ਰਹੇ ਹਾਂ। ਬਾਕੀ ਤੁਸੀਂ ਆਪਣੇ ਬੱਚਿਆਂ ਨੂੰ ਜ਼ਰੂਰ ਕੰਮ ਦੇ ਨਾਲ ਜੋੜੋ ਜੀ। ਹਾਂਜੀ, ਪੜ੍ਹਾਈ ਦੇ ਨਾਲ ਨਾਲ ਕੰਮ ਦੇ ਨਾਲ ਵੀ ਜੋੜੋ ਜੀ ਇਹਨਾਂ ਨੂੰ। ਹਾਂਜੀ, ਤਾਂ ਆਹ ਦੇਖੋ, ਹਾਂਜੀ, ਬਸ ਇਹੀ ਸਾਡਾ ਸੁਨੇਹਾ ਆ, ਸਾਡੇ ਬੱਚੇ ਦੂਰ ਰਹਿਣ ਨਸ਼ਿਆਂ ਤੋਂ, ਸਾਡੇ ਬੱਚੇ ਕੰਮ ਨਾਲ ਜੁੜੇ ਰਹਿਣ, ਸਾਡੇ ਬੱਚੇ ਮੋਬਾਇਲਾਂ ਨਾਲ ਨਾ ਜੁੜਨ। ਮੋਬਾਇਲਾਂ ਮੋਬਾਇਲਾਂ ਤਾਂ ਤੁਹਾਨੂੰ ਪਤਾ ਹੀ ਆ ਜੀ, ਅਡਾਨੀਆਂ ਅੰਬਾਨੀਆਂ ਨੇ ਆਪਣਾ ਨੈੱਟ ਵੇਚਣ ਦੀ ਖਾਤਰ ਕਰੀ ਜਾਂਦੇ ਆ ਵੀ ਬਸ ਆਹ ਫਲਾਨੀ ਗੇਮ ਖੇਡ ਲਓ, ਪੈਸੇ ਆਉਣਗੇ, ਸ਼ੇਅਰ ਬਾਜ਼ਾਰ 'ਚ ਪੈਸੇ ਲਾ ਲਓ, ਜੇ ਕਰ ਲਓ, ਬਹੁਤ ਗੇਮ ਖੇਡ ਲਓ, ਉਹ ਗੇਮ ਖੇਡ ਲਓ। ਫਿਰ ਬੱਚੇ ਥੋੜ੍ਹਾ ਜਿਹਾ ਪੜ੍ਹਾਈ 'ਚ ਰੁਝਾਨ, ਬੱਚੇ ਕੰਮ 'ਚ ਰੁਝਾਨ ਘੱਟ ਕਰਕੇ ਫੋਨਾਂ ਨਾਲ ਹੀ ਚੁੰਬੜੇ ਰਹਿੰਦੇ ਆ। ਸੋ ਅਸੀਂ ਇਹਨਾਂ ਚੀਜ਼ਾਂ ਤੋਂ ਬਾਹਰ ਆਉਣ ਲਈ ਕਹਿ ਰਹੇ ਹਾਂ ਬੱਚਿਆਂ ਨੂੰ, ਬੱਚੇ ਮਿਹਨਤ ਕਰਨ, ਕੰਮ ਕਰਨ, ਠੀਕ ਹੈ ਨਾ, ਪੜ੍ਹਾਈ ਵੀ ਕਰਨ, ਖੇਡਾਂ ਵਿੱਚ ਵੀ ਭਾਗ ਲੈਣ। ਠੀਕ ਹੈ ਜੀ, ਧੰਨਵਾਦ ਜੀ ਸਾਰਿਆਂ ਦਾ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਬਾਏ ਬਾਏ। ਯਾਦ ਰੱਖਿਓ ਜੀ ਸਾਨੂੰ ਕਮੈਂਟ, ਸ਼ੇਅਰ, ਲਾਈਕ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।